Fazilka ਦੇ ਸਰਹੱਦੀ ਪਿੰਡ ਵੱਲੇ ਸ਼ਾਹ ਹਿਥਾੜ ਵਿਖੇ ਭਾਰਤ ਪਾਕਿਸਤਾਨ ਅੰਤਰਰਾਸ਼ਟਰੀ ਸਰਹੱਦ ਤੇ ਸਥਿਤ ਪੀਰ ਬਾਬਾ ਬੁਰਜੀ ਵਾਲੇ ਦੀ ਦਰਗਾਹ ਤੇ ਲਗਾਏ ਗਏ ਮੇਲੇ ਦੌਰਾਨ ਵੱਡੀ ਗਿਣਤੀ 'ਚ ਪਾਕਿਸਤਾਨੀ ਸ਼ਰਧਾਲੂ ਵੀ ਪੁੱਜੇ। ਇਸ ਦੌਰਾਨ ਕੁਝ ਪਾਕਿਸਤਾਨੀ ਰੇਂਜਰ ਵੀ ਉਹਨਾਂ ਦੇ ਨਾਲ ਸਨ। ਇਸ ਤੋਂ ਪਹਿਲਾਂ ਉਹ ਬਾਬਾ ਜੀ ਦੀ ਦਰਗਾਹ ਤੋਂ ਦੂਰ ਬੈਠ ਕੇ ਉਡੀਕਣ ਤੋਂ ਬਾਅਦ ਸ਼ਾਮ 6 ਵਜੇ ਦੇ ਕਰੀਬ ਦਰਗਾਹ ਨੇੜੇ ਪੁੱਜੇ। ਇਸ ਤੋਂ ਬਾਅਦ ਵੀ ਜਦੋਂ ਉਹਨਾਂ ਨੂੰ ਦਰਗਾਹ ਦੇ ਨੇੜੇ ਨਾ ਜਾਣ ਦਿੱਤਾ ਗਿਆ ਤਾਂ ਉਹ ਦੂਰੋਂ ਹੀ ਮੱਥਾ ਟੇਕਣ ਤੋਂ ਬਾਅਦ ਆਪੋ ਆਪਣੇ ਘਰਾਂ ਨੂੰ ਪਰਤ ਗਏ। ਉਧਰ ਮੇਲੇ ਦੇ ਪ੍ਰਬੰਧਕਾਂ ਦਾ ਕਹਿਣਾ ਹੈ ਕਿ ਇਹ ਮੇਲਾ ਪਿਛਲੇ ਕਰੀਬ 60 ਸਾਲਾਂ ਤੋਂ ਵੀ ਵੱਧ ਸਮੇਂ ਤੋਂ ਲਗਾਇਆ ਜਾ ਰਿਹਾ ਹੈ। ਉਹਨਾਂ ਦੱਸਿਆ ਹੈ ਕਿ ਕਈ ਸਾਲ ਪਹਿਲਾਂ ਇਸ ਮੇਲੇ 'ਚ ਵੱਡੀ ਗਿਣਤੀ ਵਿੱਚ ਪਾਕਿਸਤਾਨੀ ਵੀ ਮੱਥਾ ਟੇਕਣ ਲਈ ਆਉਂਦੇ ਸਨ। ਇਸ ਦੌਰਾਨ ਭਾਰਤੀ ਖਿਡਾਰੀਆਂ ਅਤੇ ਪਾਕਿਸਤਾਨੀ ਖਿਡਾਰੀਆਂ ਵਿਚਕਾਰ ਖੇਡਾਂ ਵੀ ਖਿਡਾਈਆਂ ਜਾਂਦੀਆਂ ਸਨ। ਇਸ ਤੋਂ ਬਾਅਦ ਭਾਰਤ ਅਤੇ ਪਾਕਿਸਤਾਨ ਵਿਚਾਲੇ ਵੱਧ ਰਹੇ ਤਣਾਅ ਕਾਰਨ ਹੁਣ ਇੱਥੇ ਪਾਕਿਸਤਾਨੀਆਂ ਦੇ ਆਉਣ ਤੇ ਪਾਬੰਦੀ ਲਗਾ ਦਿੱਤੀ ਗਈ ਹੈ, ਜਿਸ ਕਾਰਨ ਹੁਣ ਪਾਕਿਸਤਾਨੀ ਇੱਥੇ ਮੇਲੇ ਤੇ ਨਹੀਂ ਆਉਂਦੇ ਅਤੇ ਜੇਕਰ ਆਉਂਦੇ ਵੀ ਹਨ ਤਾਂ ਉਹ ਦੂਰੋਂ ਹੀ ਮੱਥਾ ਟੇਕ ਕੇ ਵਾਪਸ ਚਲੇ ਜਾਂਦੇ ਹਨ। ਇਸ ਦੌਰਾਨ ਉਹਨਾਂ ਨੇ ਸਰਹੱਦੀ ਇਲਾਕੇ ਦੇ ਲੋਕਾਂ ਨੂੰ ਆ ਰਹੀਆਂ ਮੁਸ਼ਕਲਾਂ ਬਾਰੇ ਵੀ ਜਾਣਕਾਰੀ ਦਿੱਤੀ ਹੈ।
ਇਹ ਜੀ ਅਸੀਂ ਪਿੰਡ ਦਾ ਸਾਰੇ ਹੀ ਅਸੀਂ ਸੱਦੀ ਦਾ ਵੀ ਪੀਰ ਬਾਬਾ ਬੁਰਜੀ ਵਾਲੇ ਦਾ ਮੇਲਾ ਹੈ ਤੇ ਇਹਦੇ ਨਾਮ ਦਾ ਤਾਂ ਸ਼ੁਭ ਨਾਮ ਪਤਾ ਨਹੀਂ ਹੈ ਸਾਨੂੰ, ਤੇ ਅਸੀਂ ਇਹ ਪੀਰ ਬਾਬਾ ਦੇ ਨਾਂ ਤੇ ਕਵੀ ਗਏ।
ਕਿੰਨੇ ਕੁ ਸਾਲਾਂ ਤੋਂ ਲਗਾਇਆ ਜਾਂਦਾ ਹੈ?
ਇਹ ਸਰ ਮੇਰੀ ਉਮਰ ਹੋ ਗਈ ਤਕਰੀਬਨ 52 ਸਾਲ ਮੇਰੀ ਉਮਰ ਹੋ ਗਈ। ਉਸ ਤੋਂ ਪਹਿਲਾਂ ਦਾ ਹੀ ਮੇਲਾ ਲੱਗਦਾ ਹੈ। ਸਾਡੇ ਵਡੇਰੇ ਬਜ਼ੁਰਗ ਸਾਡੇ ਲਵਾਉਂਦੇ ਆਏ ਨੇ। ਉਹ ਫਿਰ ਸਾਡੀ ਪੀੜ੍ਹੀ ਆਈ, ਸਾਡੀ ਪੀੜ੍ਹੀ ਤੋਂ ਅਗਾਂਹ ਵੱਧਦਾ ਵੱਧਦਾ ਹੌਲੀ ਹੌਲੀ ਵੱਧਦਾ ਹੀ ਜਾਂਦਾ ਹੈ। ਪਹਿਲੇ ਸਨ 80 ਵਿੱਚ, 82 ਵਿੱਚ, ਇਸ ਵਿੱਚ ਸਾਡੇ ਪਾਕਿਸਤਾਨ ਤੇ ਹਿੰਦੁਸਤਾਨ ਦੀ ਗੋਲਾਂ ਹੁੰਦੀਆਂ ਸੀ ਆਪਸ ਵਿੱਚ। ਉਹ ਆਪਣੇ ਬਾਰਡਰ ਤੇ ਹੁੰਦੇ ਸੀ, ਸਾਡੇ ਆਪਣੇ ਬਾਰਡਰ ਤੇ BSF ਹੁੰਦੀ ਸੀ, ਮਹਿਕਮੇ ਹੁੰਦਾ ਸੀ, ਉਹ ਆਪਣਾ ਗੋਲਾ ਇਕੱਠੇ ਏਰੀਆ ਵਿੱਚ ਕਰਾਉਂਦੇ ਸੀ ਪਾਕਿਸਤਾਨ ਤੇ ਹਿੰਦੁਸਤਾਨ ਦੇ। ਉਸ ਤੋਂ ਬਾਅਦ ਇੱਕ ਵਾਰ ਫਿਰ 5 ਕੁ ਸਾਲ ਬਾਅਦ ਇੱਥੇ ਮਿਲਾਪ ਵੀ ਹੋਇਆ ਪੀਰ ਬਾਬਾ ਤੇ, ਵੀ ਇੱਥੋਂ ਗੇਟ ਖੁਲਾਵਾਂਗੇ, ਇੱਥੇ ਆਵਾਜਾਈ ਰੱਖਣੀ ਹੈ, ਵੀ ਪੱਕਾ ਹੀ ਔਰ ਜਾਗਾ। ਉਹ ਫਿਰ ਕੈਂਸਲ ਹੀ ਕਰ ਦਿੱਤਾ, ਸਰਕਾਰ ਜਿਵੇਂ ਆਈ ਬਦਲਦੀ ਗਈ, ਉਸ ਤਰ੍ਹਾਂ ਹੀ ਕੰਮ ਹੁੰਦਾ। ਹਾਂਜੀ।
ਵੀ ਕਿੰਨੇ ਕੁ ਮੁਸਲਮਾਨ ਪਹਿਲੇ ਆਉਂਦੇ ਸੀ?
ਪਹਿਲੇ ਜੀ ਮੁਸਲਮਾਨ ਤਾਂ ਬਹੁਤ ਹੀ ਜੀ, ਸਾਡੇ ਇੱਥੇ ਇੱਕ ਪਿੰਡ ਉਸ 82 ਕੁ ਸਾਲ ਦੇ ਵਿੱਚ ਸਾਡੇ ਪਿੰਡ ਦੀ ਦੁਕਾਨ ਹੁੰਦੀ ਸੀ ਇੱਥੇ ਗੁੱਟ ਤੇ, ਤੇ ਉਹਦੇ ਤੇ ਆਪਣੀ ਕਣਕ ਲਿਆਉਂਦੇ ਸੀ, ਜੋ ਫਸਲ ਉਹਨਾਂ ਦੀ ਉਹਦੀ ਇੱਥੇ ਵੇਚਣ ਸਾਡੀ ਦੁਕਾਨ ਤੇ ਆਉਂਦੇ ਸੀ। ਮੈਂ ਆਪ ਖੁਦ ਉਹਨਾਂ ਨੂੰ ਦੇਖਿਆ ਵਾ ਕਣਕ ਵੇਚਦਿਆਂ ਨੂੰ, ਇੱਥੋਂ ਆਪਣੇ ਮਨ ਸਮਾਨ ਆਵਦੇ ਮਨ ਲੈ ਖਰੀਦ ਤੇ ਲੈ ਜਾਂਦੇ ਸੀ।
ਖਾਣ ਪੀਣ ਚੀਜ਼ਾਂ।
ਖਾਣ ਪੀਣ ਉਦੋਂ ਤਾਰਬੰਦੀ ਕੋਈ ਨਹੀਂ ਸੀ ਇੰਨੀ, ਨਾ ਹੀ BSF ਸੀ, ਨਾ ਹੀ ਇੰਨੀ ਫੋਰਸ ਸੀ, ਨਾ ਹੀ ਇੰਨਾ ਕੋਈ ਪਾਬੰਦੀ ਸੀ।
ਕੋਈ ਰੁਕਾਵਟ ਨਹੀਂ ਸੀ।
ਕੋਈ ਰੁਕਾਵਟ ਨਹੀਂ ਸੀ। ਹਾਂਜੀ, ਇਹ ਸਨ 89 ਵਿੱਚ ਤਾਰਾਂ ਲੱਗੀਆਂ ਨੂੰ, ਸਨ 89 ਤੋਂ ਲੈ ਤੇ ਹੌਲੇ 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 ਪਰੇਸ਼ਾਨੀਆਂ ਸਾਨੂੰ ਆਉਂਦੀਆਂ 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 ਅੱਜ ਬਹੁਤ ਹੀ ਪਰੇਸ਼ਾਨੀਆਂ ਵਿੱਚ ਫਸੇ ਪਏ।
ਤੇ ਪਹਿਲੇ ਨੰਬਰ ਤੇ ਵੀ ਮਾਲਕ ਦੇ ਪਿਆਰੇ ਦੀ, ਪੀਰ ਦੀ ਵੀ ਜੈ ਜੈਕਾਰ ਹੈ, ਉਹਦੀ ਸੇਵਾ ਹੋ ਰਹੀ ਬੜੀ ਹੁੰਮ ਹੁਮਾ ਕੇ, ਬੜੀ ਸੰਗਤ ਦੂਰੋਂ ਆ ਰਹੀ ਹੈ ਹੁੰਮ ਹੁਮਾ ਕੇ। ਮੁਲਾਜ਼ਮ ਬਹੁਤ ਆ ਰਹੇ ਸਾਰੇ ਇਕੱਠੇ ਹੋਏ, ਪੱਤਰਕਾਰ ਦੁੱਧ ਵੀਰ ਸਾਰਿਆਂ ਨੂੰ ਮੈਂ ਜੀ ਆਇਆਂ ਆਖਦਾ ਤੇ ਪਿੰਡ ਵਾਲਿਆਂ ਨੂੰ ਜੀ ਆਖਦਾ, ਸਾਰਾ ਮਾਲਕ ਵੱਲੋਂ ਧੰਨਵਾਦ ਕਰਦਾ ਹਾਂ।
ਵੀ ਜਿਹੜੇ ਪਰੇਸ਼ਾਨੀ ਤਾਂ ਇਹ ਪਿੰਡਾਂ ਸਾਡੇ ਬਾਰਡਰ ਤੇ ਬੈਠੇ ਨੇ ਬਹੁਤ ਹੈ, ਬਹੁਤ। ਕਿਉਂ ਹੈ ਵੀ ਜਦੋਂ ਵੀ ਕੋਈ ਵੀ ਗੱਲ ਹੁੰਦੀ, ਵਾਕਿਆ ਵਾਕਦਾ ਕਿਤੇ ਵੀ, ਸਾਨੂੰ ਪਰੇਸ਼ਾਨੀ ਹੱਥ ਹੋ ਜਾਂਦੀ ਹੈ। ਜੇ ਪਾਣੀ ਆਵੇ ਤਾਂ ਸਾਡੀ ਫਸਲ ਡੁੱਬ ਗਈ, ਆਪ ਉੱਠੋ ਜੀ, ਬੇਘਰ ਹੋ ਜਾਂਦੇ। ਜਦੋਂ ਕੋਈ ਰੌਲਾ ਜੰਗ ਜੁੰਗ ਲੱਗਦਾ ਜਾਂ ਰੌਲਾ ਪੈਂਦਾ ਕੋਈ ਜੰਗ ਲੱਗ, ਫਿਰ ਤਾਂ ਉੱਠਣੇ ਪੈਂਦੇ ਸਾਰੇ, ਭੱਜੋ ਭਜਾਓ ਸਾਰਾ ਜੀ, ਕੋਈ ਕਿਤੇ ਰੌਲਾ ਕਿਤੇ ਰੌਲਾ ਗਿਆ। ਜਦੋਂ ਕੋਈ ਡਰ ਹੋ ਜਾਵੇ, ਡਰ ਹੁੰਦਾ ਹੈ ਫਿਰ ਰੌਲੇ ਦਾ, ਫਿਰ ਸਾਨੂੰ ਉੱਠਣਾ ਪੈਂਦਾ ਬਾਲ ਬੱਚਾ ਲੈ ਕੇ। ਜਦੋਂ ਲੱਗ ਉਹ ਗੱਲ ਵੱਖਰੀ ਹੈ, ਤੇ ਜਦੋਂ ਕੋਈ ਮੈਲ ਲਗਾਉਂਦਾ, ਕੋਈ ਅਫਸਰ ਆਉਂਦਾ, ਫਿਰ ਸਾਨੂੰ ਤੰਗੀ। ਸਾਨੂੰ ਤਾਂ ਹਰ ਵਕਤ 24 ਘੰਟੇ ਤੰਗੀ ਤੰਗੀ 'ਚ ਬੈਠੇ ਹਾਂ। ਸਾਡੀ ਕੋਈ ਵੀ ਫਰਿਆਦ ਸਰਕਾਰ ਨਹੀਂ ਸੁਣ ਰਹੀ, ਨਾ ਤਾਂ ਸੈਂਟਰ ਸੁਣ ਰਿਹਾ ਹੈ ਤੇ ਨਾ ਸਿੱਧ ਪੰਜਾਬ ਸਰਕਾਰ ਸੁਣ ਰਹੀ ਹੈ, ਨਾ ਕੋਈ ਅਫਸਰ ਸੁਣ ਰਿਹਾ ਹੈ ਤੇ ਨਾ ਕੋਈ ਨੇਤਾ ਸੁਣਦਾ ਹੈ। ਬਾਕੀ ਇਹ ਪੱਤਰਕਾਰ ਹਨ ਜਿਹੜੇ ਸਾਡੇ ਵੀਰ, ਵੱਡੇ ਭਾਈ, ਜਿਹੜੇ ਕਿ ਅਗਾਂਹ ਖਬਰ ਲਾਉਣ ਵਾਲੇ, ਪਹੁੰਚਾਉਣ ਵਾਲੇ, ਖਬਰਾਂ ਦੇਸ਼ ਵਿਦੇਸ਼ ਪਹੁੰਚਾਉਣ ਵਾਲੇ। ਤੇ ਸਾਡੇ ਇਹ ਬੇਨਤੀ ਸਾਡੀ ਵੀ ਜਿੰਨੇ ਪਿੰਡ ਸਾਡੇ ਇੱਥੇ ਦੇ ਵਿੱਚ ਹੈਗੇ ਹੈ, 2 ਕਿਲੋਮੀਟਰ ਵਿੱਚ, 2, 2.5, 3 ਕਿਲੋਮੀਟਰ ਪੈਂਦੇ ਉੱਤੇ ਬਾਰਡਰ, ਸਾਨੂੰ ਕਿੰਨੀਆਂ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦਾ ਹੈ। ਸਾਨੂੰ ਇੱਕ ਇੱਕ ਸਾਡਾ ਘਰ ਦਾ ਜੀ ਨੌਕਰੀ ਚਾਹੀਦਾ ਹੈ। ਸਾਨੂੰ 10 ਮਰਲੇ ਥਾਂ ਪਿੱਛੇ ਦਿੱਤੀ ਜਾਣੀ ਚਾਹੀਦੀ, ਸਾਨੂੰ ਮਕਾਨ ਸਾਡੇ ਪਿੱਛੇ ਉੱਥੇ ਬਣਾਏ ਜਾਣੇ ਚਾਹੀਦੇ ਨੇ। ਸਾਨੂੰ ਜਦੋਂ ਰੌਲਾ ਕੋਲਾ ਪਵੇ, ਅਸੀਂ ਉੱਥੇ ਚਲੇ ਜਾਈਏ। ਮਦਦ ਇਹਨਾਂ ਵੱਲੋਂ ਜ਼ਿਆਦਾ ਹੁੰਦੀਆਂ ਨੇ ਕੋਈ ਸਾਨੂੰ ਕਹਿੰਦੇ ਜੀ ਉੱਠੋ ਵੀ, ਜਾਓ ਵੀ, ਛੇਤੀ ਕਰੋ। ਜੇ ਪਾਣੀ ਹੋਈ, ਉਹਨਾਂ ਵੱਲੋਂ ਇਹ ਮੁਸ਼ਕਲ ਤਾਂ ਰਹਿੰਦੀ ਰਹਿੰਦੀ ਹੈ ਇਹਨਾਂ ਵੱਲੋਂ ਵੀ। ਇਹ ਨਜਾਇਜ਼ ਤੰਗ ਵੀ ਨਹੀਂ ਕਰਦੇ। ਜਦੋਂ ਗੁੱਤੋਂ ਗੱਲ ਤੋਂ ਮੁੜੋ ਤਿਰ ਕਰਨ ਨਹੀਂ ਕਰਨਾ, ਪਰ ਮੌਕੇ ਦੇ ਅਫਸਰ ਅਗਲੇ ਮੌਕੇ ਡਿਊਟੀ ਦੇ ਪਾਬੰਦ ਨੇ ਤੇ ਡਿਊਟੀ ਉਹਨਾਂ ਦੀ ਗਿਣਦੇ, ਸਾਡੀ ਡਿਊਟੀ ਜਨਤਾ ਦੀ ਨਹੀਂ ਗਿਣਦੇ। ਜਿਹੜੇ ਜ਼ਿਮੀਂਦਾਰ ਕੰਮ ਕਰ ਰਹੇ ਨੇ, ਦਿਨ ਰਾਤ ਧੁੱਪੇ ਮਰ ਰਹੇ ਨੇ, ਉਹਨਾਂ ਤੇ ਡਿਊਟੀ ਹੈ ਨਹੀਂ, ਤੇ ਜਿਹੜਾ ਕੋਈ ਨੌਕਰੀ ਲੱਗ ਗਿਆ, ਡਿਊਟੀ ਹੈਗੀ ਹੈ। ਚਾਹੇ ਕੋਈ ਮੁਲਾਜ਼ਮ ਵੀ ਹੈ, ਇਹ ਨਹੀਂ ਕਹਿੰਦਾ ਮੈਂ BSF ਲੱਗੇ ਨੇ, ਮੁਲਾਜ਼ਮ ਕੋਈ ਵੀ ਲਾ ਲਓ, ਮਤਲਬ ਬਾਕੀ ਆਮ ਬੰਦੇ ਦੀ ਤਾਂ ਸੁਣਵਾਈ ਹੈ ਹੀ ਕੋਈ ਨਹੀਂ ਮੁਲਾਜ਼ਮ ਤੋਂ ਬਗੈਰ। ਮੁਲਾਜ਼ਮ ਕੋਈ ਬਾਕੀ ਬੰਦੇ ਕੋਈ ਦਾ ਕੋਈ ਜੋ ਮਰਜ਼ੀ ਹੋਈ ਜਾਵੇ, ਮਰੀ ਜਾਵੇ, ਕੁਝ ਪਿੱਟੀ ਜਾਵੇ, ਕੋਈ ਕੁਛ ਨਹੀਂ, ਕੋਈ ਮਤਲਬ ਨਾ ਕੋਈ ਮਾਂ ਪਿਓ, ਨਾ ਕੋਈ ਸਰਕਾਰ, ਨਾ ਕੋਈ ਲੈਣ ਨਾ ਦੇਣ, ਜੋ ਕੋਈ ਵੇਖੀ ਜਾਏ। ਸਾਡਾ ਹੁਣ ਪਾਣੀ ਆਇਆ, ਫਸਲਾਂ ਮਾਰੀਆਂ, ਬੇਘਰ ਹੋ ਗਏ ਸੀ, ਮਹੀਨਾ ਦੂਰ ਦੂਰ ਬਾਹਰ ਹੈ, 2-2 ਮਹੀਨੇ ਕਿੰਨਾ ਚਿਰ ਪਾਣੀ ਚੱਲਦਾ ਰਿਹਾ। ਸਾਨੂੰ 6500, ਪਤਾ 6700 ਰੁਪਏ ਤੱਕ ਕਿੱਲੇ ਦਿੱਤਾ ਗਿਆ ਸਰਕਾਰ ਨੇ, ਸਰਕਾਰ ਹੀ ਭੁੱਖੀ ਹੈ। ਹੁਣ ਇਹ ਪਹਿਲੂ ਪੁੱਛੇ 6500 ਨਾਲ ਕੀ ਬਣਾ, ਫਸਲ ਮਾਰ ਗਈ, ਲੱਖ ਰੁਪਏ ਸਾਡੀ ਇੱਕ ਕਿੱਲੇ ਦੀ, ਸਾਡੇ ਪੱਲੇ ਕੀ ਪਿਆ ਹੈ? ਅਸੀਂ ਬੇਘਰ ਹੋ ਗਏ, ਸਾਰਾ ਦਾਣ ਫੱਕਾ ਸਾਰੀ ਬਲਾ ਗਈ, ਖਰੇ ਕਿਵੇਂ ਗੁਜ਼ਾਰਾ ਕੀਤਾ, ਕਿੱਥੇ ਜਾ ਤੇ। ਇਹ ਸਰਕਾਰ ਕੀ ਸੋਚਿਆ, ਸੈਂਟਰ ਕੀ ਸੋਚਿਆ? ਸੈਂਟਰ ਕੋਲ ਸਭ ਕੁਝ ਹੈ, ਮੋਦੀ ਕੋਲ, ਆਪਣੇ ਪ੍ਰਧਾਨ ਮੰਤਰੀ ਦੇਸ਼ ਦੇ, ਸਾਰੇ ਦੇਸ਼ ਦਾ ਮਾਂ ਪਿਓ ਹੈ, ਇਹ ਕੀ ਨਹੀਂ ਕਰ ਸਕਦਾ? ਬਾਕੀ ਕਰੇ ਨਾ ਕਰੇ, ਬਾਕੀ ਜਿਹੜੇ ਦੁਖੀ ਬੰਦੇ ਉਹਨਾਂ ਦਾ ਹੱਲ ਕਰਨ। ਬਾਰਡਰ ਤੇ ਬੈਠੇ ਨੇ, ਪਾਣੀ 'ਚ ਲੁੜ੍ਹੇ ਗਏ, ਡੁੱਬ ਗਏ, ਮਾਲ ਪਾਣੀ ਕੋਠਿਆਂ ਤੇ ਜਿਹਦਾ ਕੋਈ ਨੁਕਸਾਨ ਹੁਣ ਦੇਵਣ। ਸਾਨੂੰ ਘੱਟ ਤੋਂ ਘੱਟ 70,000 ਰੁਪਏ ਕਿੱਲੇ ਤੇ ਮਿਲਣਾ ਚਾਹੀਦਾ ਹੈ ਮੁਆਵਜ਼ਾ, 70,000। ਸਾਡੀ ਪੈਨਸ਼ਨ ਜਿਹੜੇ ਬੁਢਾਪੇ ਦੀ ਬਾਰਡਰ ਏਰੀਏ 'ਚ ਸਾਨੂੰ 6000 ਦਿੱਤੀ ਜਾਣੀ ਚਾਹੀਦੀ ਘੱਟ ਤੋਂ ਘੱਟ।
6000 ਰੁਪਏ ਸਾਡੀ ਪੈਨਸ਼ਨ ਚਾਹੀਦੀ। ਸਾਨੂੰ ਜਿਹੜੇ ਦਾਣੇ ਮਿਲਦੇ, ਗਰੀਬੀ ਰੱਖਿਆ ਰੱਖਿਆ ਸਾਨੂੰ 10 ਕਿਲੋ ਇੱਕ ਜੀ ਦੇ ਦਾਣੇ ਹੋਣੇ ਚਾਹੀਦੇ ਸਾਡੇ। ਸਾਨੂੰ ਨਰੇਗਾ ਕੰਮ ਦੇ ਦਿੰਦੇ ਨੇ, ਸਾਨੂੰ ਸਾਰਾ ਸਾਲ ਨਰੇਗਾ ਕੰਮ ਦੇਣਾ ਚਾਹੀਦਾ। 500 ਰੁਪਏ ਦਿਹਾੜੀ ਸਾਡੀ ਘੱਟ ਨਹੀਂ ਹੋਣੀ ਚਾਹੀਦੀ। ਸਾਨੂੰ 500 ਰੁਪਏ ਨਰੇਗਾ ਦਿਹਾੜੀ ਹੋਣੀ ਚਾਹੀਦੀ। ਸਾਡੀ ਸ਼ਗਨ ਸਕੀਮ ਹੈ, ਸਾਨੂੰ ਲੱਖ ਰੁਪਏ ਚਾਹੀਦੇ, ਸ਼ਗਨ ਸਕੀਮ ਦਿੱਤੀ ਜਾਵੇ ਬਾਰਡਰ ਏਰੀਏ ਜਿਹੜੇ ਇੱਥੇ ਚਾਹੀਦੇ ਪਿੰਡ ਮਾਰ ਕੇ। ਤੇ ਬਾਕੀ ਸਾਡੀ ਕੋਈ ਅਫਸਰ ਦੇ ਸਾਈਨ ਨਹੀਂ ਹੋਣੇ ਚਾਹੀਦੇ। ਸਾਡੇ ਸਰਪੰਚ ਦੇ ਤੇ ਲੰਬਰਦਾਰ ਦੇ ਇੱਕ ਅਫਸਰ ਸਾਈਨ ਜਿਹੜੇ ਮਰਜ਼ੀ ਤੇ ਕਰਵਾ ਲੈਣ। ਇਹ ਨਹੀਂ ਅਸੀਂ ਇੱਕ ਫੈਲੇ ਚੱਕੀ ਬਤਾ ਤੇ ਸਾਡੇ ਉਹਦੇ ਲੱਗ ਜਾਂਦੇ, ਉਦੋਂ ਗੁੱਡੀ ਵਿਆਹ ਰੱਖਾ ਦਾ ਕੁੜੀਆਂ ਦਾ ਘਰੇ, ਅਸੀਂ ਉਹਦੇ ਬੱਜੇ ਪਏ ਫਾਈਲਾਂ ਬਣਾਵਣੀ। ਇਹ ਵੀ ਗਲਤ ਕਾਨੂੰਨ ਹੈਗਾ ਸਰਕਾਰਾਂ ਵਾਸਤੇ। ਅਸੀਂ ਕੋਈ ਰਿਆਇਤ ਨਹੀਂ ਕੋਈ ਕਰ ਰਿਹਾ। ਅਸੀਂ ਹੱਕ ਕਹਿੰਦੇ, ਹੱਕ ਨਾਲ ਹੱਕ ਕਰੋ, ਸੱਚ ਕਰੋ, ਸੱਚ ਚੱਲੋ। ਅਫਸਰ ਵੀ ਕਈ ਸਿਆਣੇ ਨੇ, ਅਫਸਰ ਕਰ ਰੱਬ ਧਰਤੀ ਜੇ ਤੇਰੀ ਪੈਲੀ ਹੈ ਤੇ ਰਹੋ ਤੇ ਰਹੋ। ਪੈਲੀ ਖੇਤੀ ਸੀ ਜਿਹੜੀ ਜਦੋਂ ਫਸਲ ਨਹੀਂ ਮਾਰੇਗੀ, ਪੈਲੀ ਕੀ ਕਰੀਏ ਅਸੀਂ ਵੀ ਤੇ ਅਸੀਂ ਕਿੱਧਰ ਜਾਈਏ? ਅੱਗੋਂ ਅਫਸਰ ਹਿੱਕਤਾ ਕਰਦੇ ਨੇ, ਜਿੱਥੋਂ ਮਰਜ਼ੀ ਚਲੇ ਜਾਓ। ਮੈਂ ਤਾਂ ਵੇਖ ਤੇ ਰਹਿਣਾ ਅਫਸਰਾਂ ਨੂੰ ਵੀ। ਨਹੀਂ, ਅਫਸਰ ਵੀ ਸੋਚਣ, ਸਾਡੀ ਸਰਕਾਰ ਵੀ ਸੋਚੇ, ਸਾਡੇ ਨੇਤਾ ਵੀ ਸੋਚਣ, ਸਾਡਾ ਪ੍ਰਧਾਨ ਮੰਤਰੀ ਜਿਹੜਾ ਇੰਡੀਆ ਦਾ, ਭਾਰਤ ਦਾ, ਧੰਨਵਾਦ ਉਹਨੂੰ ਕਹਿਣਾ, ਉਹ ਵੀ ਸੋਚੇ।